ਹਾਂਜੀ, ਮੇਰੇ ਅੱਗੇ ਜਾ ਰਹੀਆਂ ਜੀ ਗੁਰੂ ਦੀਆਂ ਲਾਡਲੀਆਂ ਫੌਜਾਂ, ਸਿੰਘ ਸਾਹਿਬਾਨ, ਸਿੰਘ ਸੂਰਮੇ। ਇਹ ਜੇ ਜਦੋਂ ਸਿੰਘ ਸੂਰਮਾ ਆਪਣੀ ਵਾਹਿਗੁਰੂ ਦਾ ਨਾਂ ਲੈ ਕੇ ਤੇ ਕਰਾ ਮੱਛਰ ਜੇ ਨਾ, ਜਿਸ ਤਰ੍ਹਾਂ ਘੋੜਾ ਮੱਛਰਿਆ, ਮੁੜ ਕੇ ਸਿਰ ਦਾ ਨਹੀਂ ਪਤਾ ਲੱਗਦਾ ਹੁੰਦਾ, ਸਿਰ ਲੱਥਾ ਤੇ ਕਿੱਧਰ ਨੂੰ ਕਿੱਧਰ ਨੂੰ ਚੀਰੇ ਪੈ ਗਏ ਆ। ਇਹ ਕਰਕੇ ਆ ਗੰਜਿਆਂ ਨੂੰ ਬੜੀ ਵਾਰ ਸਮਝਾਇਆ ਵੀ ਨਾ ਪੰਗੇ ਲਓ ਇਹਨਾਂ ਦੇ ਨਾਲ, ਤੇ ਇਹ ਗੁਰੂ ਦੀਆਂ ਲਾਡਲੀਆਂ ਫੌਜਾਂ ਜੇ, ਇਹਨਾਂ ਨਾਲ ਤੇ ਬੜੇ ਬੜੇ ਨਹੀਂ ਇਹ ਪੰਗੇ ਲੈ ਸਕੇ ਅਜੇ ਤੱਕ। ਐ ਵੇ ਨੱਚਦੀ ਘੋੜੀ। ਇਹ ਖਾਲਸਾ, ਖਾਲਸਾ ਖੁਸ਼ ਆ ਪੂਰਾ ਆਪਣਾ, ਹੈਂ। ਹੋਰ ਖਾਲਸਾ ਜੀ, ਠੀਕ ਠਾਕ? ਹਾਂਜੀ, ਹਾਂਜੀ, ਰੱਖੋ ਨੱਪ ਕੇ। ਇਹ ਘੋੜੀ, ਇਹ ਨੱਚਦੀ, ਅੱਗੇ ਵੀ ਜਾ ਰਹੀਆਂ ਫੌਜਾਂ। ਆਓ ਤੁਹਾਨੂੰ ਵਿਖਾਈਏ ਜਲਵੇ। ਆ ਜੇ ਗੁਰੂ ਸਾਹਿਬਾਂ ਨੇ ਜਿਹੜਾ ਸ਼ਰੀਰਾਂ 'ਚ ਭਰਿਆ ਸੀ, ਅੰਮ੍ਰਿਤ ਦੀ ਦਾਤ ਬਖਸ਼ੀ ਸੀ, ਜਿੰਨਾ ਅੰਮ੍ਰਿਤ ਛਕ ਲਿਆ, ਮੁੜ ਕੇ ਮੌਤ ਨੂੰ ਮਖੌਲਾਂ ਕਰਦੇ ਹੁੰਦੇ ਜੇ। ਮੌਤ ਨੂੰ ਮਖੌਲ ਕਰਦੇ ਹੁੰਦੇ ਜੇ, ਮੌਤ ਅੱਗੇ ਭੱਜੀ ਫਿਰਦੀ ਹੁੰਦੀ ਜੇ। ਆ ਜਾ ਰਹੇ ਸਾਡੇ ਸੂਰਮੇ। ਇਸ ਤਰ੍ਹਾਂ ਸਿੰਘ ਨਿਕਲਦੇ ਹੁੰਦੇ ਉਹ ਸਵਾ ਸਵਾ ਲੱਖ ਦੇ, ਐਵੇਂ ਨਹੀਂ ਭਾਰੂ ਹੁੰਦੇ। ਜਿਹਨੇ ਸਿਰ ਤੇ ਖੱਫਣ ਬੰਨ੍ਹ ਲਿਆ ਨੇ ਆ ਵੀ ਮਰ ਗਏ ਤੇ ਮਰ ਗਏ, ਇਹ ਉਹ ਕੰਮ ਹੁੰਦਾ ਹੁੰਦਾ ਮੁੜ ਕੇ। ਤੇ ਆ ਗੰਜੇ ਜਿਹੇ ਰੌਲਾ ਬੜਾ ਪਾਉਂਦੇ ਤੇ ਚੀਰਾ ਬੜਾ ਦੇਣਾ ਇਹਨਾਂ ਗੰਜੇ ਜਿਹੇ ਸਿਰ 'ਚ। ਤੇ ਹਟ ਜਾਓ, ਹਟ ਜਾਓ, ਪੰਗੇ ਲੈਣੋਂ ਹਟ ਜਾਓ। ਇਹ ਪਹਿਲ ਕਰਦੇ ਨਹੀਂ ਜੇ ਤੇ ਧੂੜ ਝੱਲਦੇ ਨਹੀਂ ਜੇ। ਬੰਦੇ ਦੇ ਪੁੱਤ ਬਣ ਜਾਓ, ਮੈਂ ਤੁਹਾਨੂੰ ਆਂਹਦਾ ਜੇ ਨਾ, ਇਹਨਾਂ ਨਾਲ ਪੰਗਾ ਨਾ, ਪੰਗਾ ਬਿਲਕੁਲ ਨਹੀਂ ਚੰਗਾ, ਇਹਨਾਂ ਨਾਲ ਪੰਗਾ ਬਿਲਕੁਲ ਨਹੀਂ ਚੰਗਾ। ਵੈਸੇ ਇੱਜ਼ਤ ਪੱਤ ਦੇ ਰਾਖੇ, ਧੀਆਂ ਭੈਣਾਂ ਦੀ ਇੱਜ਼ਤਾਂ ਦੇ ਰਾਖੇ ਜੇ ਬੰਦੇ ਸੂਰਮੇ ਸਾਡੇ। ਪਰ ਇਹ ਆ ਵੀ ਨਜਾਇਜ਼ ਕਰਨੀ ਨਹੀਂ ਤੇ ਨਜਾਇਜ਼ ਕਰਨ ਵਾਲੇ ਨੂੰ ਬਖਸ਼ਣਾ ਨਹੀਂ। ਨਗਾਰਾ ਜਦੋਂ ਵੱਜਦਾ ਨਾ, ਨਗਾਰਾ ਵੱਜ ਕੇ, ਆਹ ਵੇਖੋ ਨਗਾਰਾ ਵੀ ਆ ਗਿਆ ਜੀ। ਇਹ ਖੜਕਦਾ ਨਾ ਨਗਾਰਾ ਮੁੜ ਕੇ, ਇਹ ਨਗਾਰਾ ਖੜਕਾ ਕੇ ਨਿਕਲਦੇ ਆ ਨਾ ਸਿੰਘ ਸੂਰਮੇ। ਆਹ ਵੇਖ ਲਓ, ਆਹ 10-20 ਜੇ ਅਜੇ, ਤੇ ਮੈਂ ਲਿਖ ਕੇ ਦਾਅਵੇ ਨਾਲ ਦਿੰਦਾ ਜੇ ਸਿੰਘਾਂ ਦੀ। ਇਹ 10-20 ਜੇ। ਲਓ 1000 ਇਹਨਾਂ ਦੇ ਅੱਗੇ ਬੰਦਾ ਖਿਲਾਰ ਦੋ, 1000 ਬੰਦਾ ਖਿਲਾਰ ਦੋ।
ਤੇ ਵੇਖਿਓ ਵੀ ਕਿਸ ਭਾਅ ਤੁਲਦੀ ਆ। ਤੇ ਤਾਂ ਤੁਹਾਨੂੰ ਆਖਿਆ ਵੀ ਐਵੇਂ ਪੰਗੇ ਪੁੰਗੇ ਨਾ ਲਿਆ ਕਰੋ। ਮੈਂ ਤੁਹਾਨੂੰ, ਅਸੀਂ ਧਰਮਾਂ ਜਾਤਾਂ ਤੋਂ ਬਿਲਕੁਲ ਉੱਠ ਕੇ ਗੱਲ ਕਰਦੇ ਜੇ। ਸਾਡੇ ਧਰਮਾਂ ਜਾਤਾਂ ਦੇ ਵਿੱਚ ਸਾਨੂੰ ਬੰਦੇ ਉਲਝਾਉਣ ਡਏ ਆ। ਮਾੜੇ ਸ਼ਖਸ ਸਾਰੇ ਧਰਮਾਂ 'ਚ ਹੈਗੇ ਆ। ਮੈਂ ਇਹ ਨਹੀਂ ਆਂਹਦਾ ਵੀ ਸਿੱਖਾਂ 'ਚ ਨਹੀਂ ਹੈਗੇ, ਹਿੰਦੂਆਂ 'ਚ ਨਹੀਂ ਹੈਗੇ, ਹਰੇਕ ਧਰਮ 'ਚ ਹੈਗੇ ਆ। ਪਰ ਜਿਹੜੇ ਬੰਦੇ ਸਾਫ਼ ਦਿਲ ਸੱਚੀ ਗੱਲ ਕਰਨ, ਅਸੀਂ ਉਹਨਾਂ ਦੇ ਹਾਮੀ ਜੇ, ਉਹਨਾਂ ਦੇ ਹੱਕ 'ਤੇ ਜੇ। ਤੇ ਮੈਂ ਤੁਹਾਨੂੰ ਤਾਂ ਨਾ ਵੀ ਕਿਤੇ ਆਹ ਜਿਹੜੇ ਭੁੜਕਦੇ ਨਾ ਗੰਜੇ ਜੇ ਕਈ ਪੰਜ ਸੱਤ, ਮੈਂ ਨਾ ਪੰਜ ਸੱਤ ਛੱਡ ਕੇ ਇਹ 1000 ਵੀ ਲਿਆਓ, ਉਹੋ ਜਿਹੇ ਲਿਆ ਦਿਓ ਇੱਕ ਬੰਨੇ, ਤੇ ਆਹ ਮੈਂ 10 ਤੋਰ ਦਿੰਨਾ ਥਾਪੜਾ ਦੇ, ਗੁਰੂ ਦਾ ਥਾਪੜਾ ਦੇ ਕੇ ਤੁਰ ਪਏ ਨਾ ਇਹ। ਇਹਨਾਂ ਨਹੀਂ ਜੇ ਮੁੜ ਕੇ ਉਹ ਸਿਰ ਸੁਰ ਤੁਹਾਡਾ ਟਕਲੇ ਜਿਹੇ ਲੱਭਣੇ ਨਹੀਂ ਜੇ। ਇਹ ਗੁਰੂ ਦੇ ਲਾਡਲੀਆਂ ਫੌਜਾਂ, ਵੇਖ ਉਧਰ ਨਗਾਰੇ ਵਾਲਾ ਸਿੰਘ। ਵਾਹਿਗੁਰੂ, ਵਾਹਿਗੁਰੂ।